ਸੈਕਟਰੀਜ਼ ਨੈਸ਼ਨਲ ਹੈਲਥ ਏਜੰਸੀ ਸਟੇਟ ਹੈਲਥ ਏਜੰਸੀਜ਼ ਔਰ ਮੇਰੇ ਵੀ ਜਿਹੜੇ ਹੈਗੇ ਪ੍ਰਿੰਸੀਪਲ ਸੈਕਟਰੀ ਔਰ ਜਿਹੜੇ ਸੈਕਟਰੀ ਆਯੂਸ਼ ਆਯੂਸ਼ ਤੇ ਜਿਹੜੇ ਐਮਡੀ ਐਨਐਚਐਮ ਸਾਰੇ ਬੜੀ ਸਟ੍ਰਕਚਰਡ ਮੀਟਿੰਗ ਸੀ ਜੀ ਦੋਨੋ ਮਿਨਿਸਟਰ ਸਾਹਿਬਾਨ ਨਾਲ ਔਰ ਮੈਨੂੰ ਵੀ ਤੁਹਾਨੂੰ ਦੱਸਦੇ ਹੋ ਬਹੁਤ ਖੁਸ਼ੀ ਹੋ ਰਹੀ ਹੈ ਕਿ ਜੇਪੀ ਨੱਡਾ ਜੀ ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਦੇ ਪੰਜਾਬ ਦੇ ਨਾਲ ਬਹੁਤ ਨੇੜਲੇ ਸੰਬੰਧ ਹੈ ਸੋ ਉਹ ਬੜੇ ਪੋਜ਼ਿਟਿਵ ਸੀਗੇ ਜੀ ਹੀ ਵਾਸ ਵੈਰੀ ਰਿਸੈਪਟਿਵ ਜੇ ਜਿਹੜਾ ਸਾਡਾ 뷰 ਪੁਆਇੰਟ ਸੀਗਾ ਉਹ ਪਹਿਲਾ ਇਹਨਾਂ ਨਾਲੋਂ ਫਰਕ ਇਹ ਸੀਗਾ ਕਿ ਐਸ ਕੰਪੇਅਰ ਟੂ ਅਰਲੀਅਰ ਮਿਨਿਸਟਰਸ ਨਾਲ ਜੀ ਉਹ ਪੰਜਾਬ ਦੇ ਜਿੰਨੇ ਵੀ ਇਸ਼ੂਸ ਆ ਗਏ ਹੈਲਥ ਨਾਲ ਰਿਲੇਟਡ ਔਰ ਜਿਹੜੇ ਖਾਸ ਕਰਕੇ ਜਿਹੜੇ ਕੋਈ ਮਤਲਬ ਇਸ਼ੂਸ ਆ ਗਏ ਚਾਹੇ ਉਹ ਨਾਂ ਨੂੰ ਲੈ ਕੇ ਆ ਜਾਂ ਕੋਈ ਹੋਰ ਹੈ ਜਿਹੜੀਆਂ ਕਲਚਰਲ ਸੈਂਸਿਟੀਵਿਟੀਜ਼ ਆ ਜਾਂ ਜਿਹੜੇ ਸਮਾਜਿਕ ਜਿਹੜੇ ਇਥੋਂ ਦੇ ਸਰੋਕਾਰ ਹੈਗੇ ਉਹਨਾਂ ਤੋਂ ਚੰਗੀ ਤਰ੍ਹਾਂ ਵਾਕਿਫ ਸੀਗੇ ਤੇ ਉਹਨਾਂ ਨੂੰ ਬਹੁਤ ਅੱਛੀ ਅੰਡਰਸਟੈਂਡਿੰਗ ਸੀ ਉਹਨਾਂ ਨੇ ਸਾਰੀ ਗੱਲ ਸਾਡੀ ਸੁਣੀ ਔਰ ਉਹਨਾਂ ਨੇ ਆਪਣੇ ਅਫਸਰ ਸਬਾਨ ਨੂੰ ਔਰ ਸਾਡੇ ਨੂੰ ਕਿਹਾ ਵੀ ਤੁਸੀਂ ਆਪਸ ਵਿੱਚ ਬੈਠ ਕੇ ਮਿਲ ਕੇ ਇਹ ਸਾਰੇ ਸੌਟ ਆਊਟ ਕਰ ਲਓ ਐਂਡ ਹੀ ਇਜ਼ ਬਰੀ ਕੀਨ ਜੀ ਸਾਡੇ ਜਿਹੜੇ ਨੈਸ਼ਨਲ ਕਮਿਸ਼ਨ ਦੇ ਫੰਡਸ ਆ ਔਰ ਜਿਹੜੇ ਸਟੇਟ ਹੈਲਥ ਏਜੰਸੀ ਆ ਉਹਨਾਂ ਦੇ ਵੀ 200 ਕਰੋੜ 200 ਕਰੋੜ ਤੋਂ ਵੱਧ ਦੇ ਪੈਸੇ ਆ ਜੀ ਜਿਹੜੇ ਆ ਇੰਸ਼ੋਰੈਂਸ ਵਾਲੇ ਹੁੰਦੇ ਆ ਜਿਹਦੇ ਵਿੱਚ ਤੁਹਾਡੇ ਪੱਤਰਕਾਰ ਭਰਾਵਾਂ ਦੇ ਵੀ ਆ ਜੀ ਜਿਹੜੇ ਜਿਹਨੂੰ ਆਪਾਂ ਯੋਸ਼ਮਨ ਭਾਰਤ ਮੁੱਖ ਮੰਤਰੀ ਸਿਹਤ ਵਿਮਾ ਯੋਜਨਾ ਕਹਿੰਦੇ ਆ ਉਹਦੇ ਵੀ ਪੈਸੇ ਸੀਗੇ ਹੋਰ ਵੀ ਜਿਹੜੇ ਸਾਡੇ ਜਿੰਨੇ ਵੀ ਸਟਾਰਟ ਪ੍ਰੋਜੈਕਟ ਸੀਗੇ ਉਹਨਾਂ ਨੇ ਸਾਰੇ ਜਿਹੜੇ ਹੈਗੇ ਆ ਅਫਸਰ ਨੂੰ ਕਿਹਾ ਵੀ ਤੁਸੀਂ ਇੱਕ ਟਾਈਮ ਬౌండ్ ਤਰੀਕੇ ਦੇ ਨਾਲ ਇਹਨਾਂ ਨੂੰ ਸਾਰੇ ਨੂੰ ਇਸ਼ੂਸ ਨੂੰ ਸੌਲਟ ਆਊਟ ਕਰੋ ਪਹਿਲਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਡੇ ਸਾਰੇ ਸਟਾਫ ਨਾਲ ਮੀਟਿੰਗ ਕੀਤੀ ਉਹਨਾਂ ਨੇ ਸਾਨੂੰ ਪੁੱਛਿਆ ਵੀ ਤੁਹਾਡਾ ਅਜੰਡਾ ਕੀ ਹੈ ਉਹਨਾਂ ਨੇ ਡਿਸਕਸ ਕਰਕੇ ਸਾਨੂੰ ਗਾਈਡਲਾਈਨਸ ਦਿੱਤੀਆਂ ਸੀਗੀਆਂ ਸੋ ਉਹਨਾਂ ਉਹਨਾਂ ਦੇ ਵਿੱਚ ਹੀ ਅਸੀਂ ਜਿਹੜੇ ਜੂਨੀਅਰ ਅਰਥ ਮੰਤਰੀ ਦਾ ਸਾਰਾ ਆਪਣਾ ਵਿਊ ਪੁਆਇੰਟ ਰੱਖਿਆ ਜੀਪੀ ਨਰਦਾ ਜੀ ਔਰ ਜਿਹੜੇ ਪ੍ਰਤਾਪ ਜਾਦਵ ਜੀ ਉਹ ਦੋਨੇ ਬਹੁਤ ਰਿਸੈਪਟਿਵ ਸੀਗੇ ਉਹਦੇ ਚ ਮੁੱਖ ਤੌਰ ਤੇ ਜਿਹੜੇ ਸਾਡੇ ਐਨਐਚਐਮ ਦੇ ਫੰਡ ਰੁਕੇ ਹੋਇਆ ਉਹ ਜਿਹੜੇ ਆਯੂਸ਼ਮਨ ਭਾਰਤ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਫੰਡ ਸੀਗੇ ਇਸ ਤੋਂ ਸਵਾਇ ਵੀ ਸਾਡੇ ਬਹੁਤ ਸਾਰੇ ਇਸ਼ੂ ਸੀਗੇ ਜਿਹੜੇ ਪੰਜਾਬ ਨਾਲ ਰਿਲੇਟਡ ਸੀਗੇ ਇੱਕ ਤਾਂ ਸਾਡੇ ਨੈਸ਼ਨਲ ਇੰਸਟੀਚਿਊਟ ਆਫ ਬਾਇਓਲੋਜੀ ਬਣਨਾ ਸੀ ਇੱਥੇ ਉਹ ਮੈਂ ਉਹਨਾਂ ਤੋਂ ਮੰਗ ਕੀਤੀ ਆ ਉਹਨਾਂ ਨੇ ਕਿਹਾ ਸੀ ਉਹਨੂੰ ਜਰੂਰ ਤੁਹਾਨੂੰ ਅਸੀਂ ਉਹਨੂੰ ਕਨਸਿਡਰ ਕਰਾਂਗੇ ਕਿਉਂਕਿ ਆਪਾਂ ਨੂੰ ਕਰੋਨਾ ਵੇਲੇ ਬਹੁਤ ਦਿੱਕਤ ਆਈ ਸੀ ਇਸੇ ਤਰ੍ਹਾਂ ਜਿਹੜੇ ਤੁਸੀਂ ਸਾਰੇ ਪੱਤਰਕਾਰ ਭਰਾਓ ਤੁਸੀਂ ਬੜੇ ਅਵੇਅਰ ਹੋ ਇਹਦੇ ਬਾਰੇ ਕਿ ਇਹ ਪਹਿਲੀ ਵਾਰ ਹੀ ਹੋਇਆ ਕਿ ਜਿਹੜੇ ਸਟੂਡੈਂਟ ਸੁਸਾਈਡਸ ਆ ਉਹ ਕਿਸਾਨਾਂ ਤੋਂ ਵੱਧ ਹੋ ਗਿਆ ਜਿਹੜਾ ਪਿਛਲੇ 10 ਸਾਲ ਦਾ ਡਾਟਾ ਵੀ ਉਹ ਕਿਸਾਨਾਂ ਦੇ ਵਿੱਚ 10000 ਤੋਂ ਵੱਧ ਆ ਤੇ ਸਟੂਡੈਂਟਸ ਦੇ 13000 ਤੋਂ ਵੱਧ ਹੋ ਗਏ ਇਹਦੇ ਤੇ ਵੀ ਜਦੋਂ ਮੈਂ ਉਹਨਾਂ ਦੇ ਨਾਲ ਡਿਸਕਸ ਕੀਤਾ ਉਹ ਵੀ ਇਹਦੇ ਬਾਰੇ ਕਨਸਰਨ ਸੀਗੇ ਤੇ ਕਾਫੀ ਡਿਸਕਸ਼ਨ ਹੋਈ ਉਹਦੇ ਵਾਸਤੇ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਜਿਸ ਤਰ੍ਹਾਂ ਇੱਕ ਨੇਮ ਹਾਂਸ ਕਹਿੰਦੇ ਆ ਜੀ ਨੈਸ਼ਨਲ ਇੰਸਟੀਚਿਊਟ ਆਫ ਮੈਂਟਰਲ ਹੈਲਥ ਐਂਡ ਨਿਊਰੋਸਾਇੰਸਸ ਬੈਂਗਲੌਰ ਦੇ ਵਿੱਚ ਕਿ ਬੱਚਿਆਂ ਦੇ ਵਿੱਚ ਕੀ ਹੋ ਰਿਹਾ ਬੱਚੇ ਸੂਸਾਇਡ ਕਿਉਂ ਕਰ ਰਹੇ ਆ ਔਰ ਇਹ ਵੀ ਇੱਕ ਮੈਂਟਰਲ ਹੈਲਥ ਇਸ਼ੂ ਹੈ ਕਿਸਾਨਾਂ ਦੇ ਵਿੱਚ ਜਿਹੜਾ ਸੂਸਾਇਡ ਆ ਉਹ ਵੀ ਮੈਂਟਰਲ ਹੈਲਥ ਇਸ਼ੂ ਹੈ ਇਸੇ ਤਰ੍ਹਾਂ ਜਿਹੜਾ ਡੋਮੈਸਟਿਕ ਡਿਸਪਿਊਟ ਜਿਹੜੇ ਹੈਗੇ ਆ ਜਾਂ ਤੁਹਾਡੀਆਂ ਜਿਹੜੀਆਂ ਲੁੱਟਾਂ ਹੋਆ ਵੀ ਹੈਗੀਆਂ ਇਹ ਸਾਰੇ ਮੈਂਟਲ ਹੈਲਥ ਇਸ਼ੂਜ਼ ਹੈਗੇ ਔਰ ਇਹ ਨੈਗਲੈਕਟਡ ਹੈ ਔਰ ਇਸ ਇਵਨ ਡਰਗ ਜਿਹੜਾ ਹੈਗਾ ਦੈਟਸ ਆਲਸੋ ਅ ਮੈਂਟਲ ਹੈਲਥ ਇਸ਼ੂ ਸੋ ਬਹੁਤ ਸਾਰੇ ਮੈਂਟਲ ਹੈਲਥ ਇਸ਼ੂਜ਼ ਹੈਗੇ ਆ ਡੋਮੈਸਟਿਕ ਵਾਇਲੈਂਸ ਵੀ ਹੈ ਉਹਦੇ ਚ ਵਾਇਲੈਂਸ ਅਗੇਂਸਟ ਔਮਨ ਵੀ ਹੈ ਸਿਕ ਮਾਈਂਡ ਦੇ ਨਾਲ ਜਿਹੜੇ ਹੁੰਦੇ ਆ ਇਹ ਇਹ ਸਾਰੇ ਇਹਦੇ ਵਾਸਤੇ ਜ਼ਰੂਰੀ ਹੈ ਕਿ ਜੇ ਇੱਥੇ ਆਪਣੇ ਇੰਸਟੀਚਿਊਟ ਹੋਏਗੀ ਨੈਸ਼ਨਲ ਲੈਵਲ ਦੀ ਉਹ ਬੱਚਿਆਂ ਦੇ ਵਿੱਚ ਯੂਥ ਦੇ ਵਿੱਚ ਸਮਾਜ ਦੇ ਵਿੱਚ ਕਿਸਾਨਾਂ ਦੇ ਵਿੱਚ ਸਰਵੇਜ਼ ਕਰਕੇ ਜਿਹੜੀ ਸਾਨੂੰ ਵੱਡਮੁੱਲੀ ਜਾਣਕਾਰੀ ਮਿਲੇਗੀ ਕਿ ਉਹਨਾਂ ਦੀ ਰੋਕத் ਥਾਮ ਲਈ ਕੀ ਕਰਨਾ ਤੇ ਇਹਦਾ ਲੌਂਗ ਟਰਮ ਸੋਲੂਸ਼ਨ ਕੀਆ ਸ਼ਾਰਟ ਟਰਮ ਮੀਅਰਸ ਕੀਆ ਸੋ ਉਹਦੇ ਵਾਸਤੇ ਵੀ ਉਹਨਾਂ ਨੇ ਕਿਹਾ ਵੀ ਅਸੀਂ ਇਹ ਜਿਹੜੀ ਤੁਹਾਡੇ ਹੈਗਾ ਜਿਹੜਾ ਮੈਂਟਲ ਹਸਪੀਟਲ ਆਪਣਾ ਵਿੱਚ ਵੀ ਅਸੀਂ ਉਹਨੂੰ ਇਮੀਡੀਏਟਲੀ ਉਹਦੀ ਜਿਹੜੀ ਕੈਪੈਸਿਟੀ ਹੈ ਉਹਨੂੰ ਅਸੀਂ ਸਟਰੈਂਥਨ ਕਰਦੇ ਵੀ ਤੁਹਾਡੀ ਮਦਦ ਕਰਾਂਗੇ ਐਂਡ ਹੀ ਇਸ ਵੈਰੀ ਕੀਨ ਕਿ ਜਿਹੜੀ ਮੈਂਟਲ ਹੈਲਥ ਹੈ ਇਹਨੂੰ ਡਿਊ ਇੰਪੋਰਟੈਂਸ ਦਿੱਤੀ ਜਾਵੇ ਇਸੇ ਤਰ੍ਹਾਂ ਸਾਡੇ ਗੁਰੂ ਰਵਦਾਸ ਆਯੁਰਵੈਦਿਕ ਯੂਨੀਵਰਸਿਟੀ ਹੈਗੀ ਹੈ ਜੀ ਛਾਰਪੁਰ ਦੇ ਵਿੱਚ ਉੱਥੇ ਸਾਡੇ ਕੋਲੇ ਜ਼ਮੀਨ ਹੈ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਆਲ ਏਮਸ ਤੋਂ ਸੁਣਿਆ ਹੋਇਆ ਸਾਰਿਆਂ ਨੇ ਆਲ ਇੰਡੀਆ ਇੰਸਟੀਚਿਊਟ ਆਫ ਮੈਡੀਕਲ ਸਾਇੰਸਸ ਇਸੇ ਤਰ੍ਹਾਂ ਜਿਹੜਾ 100% ਸੈਂਟਰਲੀ ਫੰਡਡ ਜਿਹੜਾ ਹੈਗਾ ਆਲ ਇੰਡੀਆ ਇੰਸਟੀਚਿਊਟ ਆਫ ਆਯੁਰਵੇਦਾ ਉਹਦੀ ਮੈਂ ਮੰਗ ਕੀਤੀ ਹੈ ਜੀ ਯੂਨੀਵਰਸਿਟੀ ਦੇ ਵਿੱਚ ਇੱਕ ਜਿਹੜੀ ਸੈਂਟਰਲੀ ਫੰਡਡ ਜਿਹੜੀ ਕੋਈ ਇਸ ਤਰ੍ਹਾਂ ਦੀ ਜੀ ਇੰਸਟੀਚਿਊਟ ਬਣਦੀ ਆ ਉਹਦੇ ਨਾਲ ਜਿਹੜਾ ਆਯੁਰਵੇਦਾ ਹੈਗਾ ਇਹ ਇੱਕ ਬਹੁਤ ਵਧੀਆ ਆਪਣੀ ਇੰਡੀਅਨ ਸਾਇੰਸ ਹੈ ਔਰ ਜਿਹੜੀ ਬਿਮਾਰੀ ਦੀ ਰੋਕਥਾਮ ਵਾਸਤੇ ਪ੍ਰੋਫੈਂਸ਼ਨ ਆਫ ਡਿਜ਼ੀਜ਼ ਪ੍ਰੋਮੋਸ਼ਨ ਆਫ ਹੈਲਥ ਤੇ ਰੀਹੈਬਿਲੀਟੇਟਿਵ ਸਰਵਿਸਸ ਉਹਦੇ ਚ ਇਹਦਾ ਬਹੁਤ ਮਤਲਬ ਪਲੀਡਿੰਗ ਰੋਲ ਹੋ ਸਕਦਾ ਉਹ ਇੰਸਟੀਚਿਊਟ ਦੀ ਬੱਚੀ ਮੰਗ ਕੀਤੀ ਆ ਉਹਦੇ ਵਾਸਤੇ ਵੀ ਉਹ ਕਹਿੰਦੇ ਤੁਸੀਂ ਲੈਂਡ ਦਿਓਗੇ ਅਸੀਂ ਕਹਾਂਜੀ ਬਿਲਕੁਲ ਲੈਂਡ ਦੇਾਂਗੇ ਇਸੇ ਤਰ੍ਹਾਂ ਇੱਕ ਨੈਸ਼ਨਲ ਸੈਂਟਰ ਫਾਰ ਡਿਜ਼ੀਜ਼ ਕੰਟਰੋਲ ਇਹ ਸੀਡੀਸੀ ਜਿਸ ਤਰ੍ਹਾਂ ਤੁਸੀਂ ਯੂਐਸਏ ਦਾ ਸੁਣਿਆ ਹੋਣਾ ਉਹਨਾਂ ਨੇ ਵੀ ਇਹ ਦੇਖਣਾ ਹੁੰਦਾ ਕਿ ਕਿਹੜੀਆਂ ਬਿਮਾਰੀਆਂ ਆਉਣ ਵਾਲੇ ਸਮੇਂ ਫੈਲ ਸਕਦੀਆਂ ਜਿਹੜੀਆਂ ਫੈਲ ਰਹੀਆਂ ਉਹਦੇ ਕੀ ਕਾਰਨ ਆ ਉਹਨਾਂ ਦੀ ਰੋਕਥਾਮ ਕੀ ਆ ਤੇ ਇਹ ਇਹ ਵੀ ਇੱਕ ਸੈਂਟਰ ਜਿਹੜਾ ਹੈਗਾ ਇਹਦੇ ਵਾਸਤੇ ਵੀ ਜਿਹੜੀ ਜ਼ਮੀਨ ਹੈ ਅਸੀਂ ਉਹ ਦੇਵਾਂਗੇ ਤੇ ਉਹ ਜਿਹੜੀ ਐਨਸੀ ਡੀਸੀ ਉਹ ਵੀ ਇੱਕ ਸੈਟਅਪ ਕਰਨਗੇ ਇਸ ਤਰ੍ਹਾਂ ਜਿਹੜੇ ਸਾਡੇ ਬਹੁਤ ਸਾਰੇ ਮੈਡੀਕਲ ਕਾਲਜ ਪੂਰੇ ਦੇਸ਼ 'ਚ ਬਣ ਰਹੇ ਆ ਉਹਦੇ ਬਾਰੇ ਜਿਹੜੀ ਮੇਰੀ ਸੁਝਾਅ ਸੈਂਸੀ ਉਹਨਾਂ ਨੂੰ ਇੱਕ ਤਾਂ ਜਿੰਨੇ ਸਾਡੇ ਮੈਡੀਕਲ ਕਾਲਜ ਅਸੀਂ ਕ੍ਰਿਟੀਕਲ ਕੇਅਰ ਬਲॉक्स ਬਣਾ ਰਹੇ ਆ ਜਿਸ ਤਰ੍ਹਾਂ ਕਰੋਨਾ ਆਇਆ ਸੀਗਾ ਤੁਹਾਨੂੰ ਯਾਦ ਹੋਣਾ ਕਿ ਸਾਡੇ ਕੋਲੇ ਉਹਦੇ ਵਾਸਤੇ ਜਿਹੜੇ ਟ੍ਰੇਨਡ ਸਟਾਫ ਨਹੀਂ ਸੀਗਾ ਉਸ ਤੋਂ ਵੀ ਵੈਂਟੀਲੇਟਰ ਤਾਂ ਸੀਗੇ ਅਸੀਂ ਸਾਰੇ ਪੰਜਾਬ ਦੇ ਰਲਟ ਕੇ ਮੈਡੀਕਲ ਕਾਲਜਾਂ ਚ ਲਾ ਕੇ ਉੱਥੇ ਅਸੀਂ ਚਲਾਏ ਸੀ ਤੇ ਉਹਦੇ ਵਾਸਤੇ ਕ੍ਰਿਟੀਕਲ ਕੇਅਰ ਸਪੈਸ਼ਲਿਸਟ ਵੀ ਹੋਣੇ ਚਾਹੀਦੇ ਆ ਉਹ ਮੇਰੀ ਇੱਕ ਸੁਜੈਸ਼ਨ ਸੀ ਇਸੇ ਤਰ੍ਹਾਂ ਜਿਹੜੇ ਵੀ ਮੱਲਾਕਲੇ ਨੇ ਇੱਕ ਜਾਂ ਜਿਹੜੋ ਪ੍ਰਾਇਮਰੀ ਕੇਅਰ ਚਾਹਨੇ ਆ ਜਿਹੜਾ ਜਿਨ੍ਹਾਂ ਨੇ ਜਿਹੜੇ ਫਸਟ ਡਾਕਟਰ ਹੁੰਦਾ ਜਿਹਨੇ ਸਭ ਤੋਂ ਪਹਿਲਾਂ ਬਿਮਾਰੀ ਦਾ ਜਾਣਾ ਸਕਰੀਨਿੰਗ ਕਰਨੀ ਉਹਦੇ ਛੋਟੇ ਵੀ ਫੈਮਿਲੀ ਪੇਸ਼ੀਸ਼ਨ ਉਹਦਾ ਫੈਮਿਲੀ ਮੈਡੀਸਨ ਦਾ ਕੋਰਸ ਹੁੰਦਾ ਵੀ ਉਹ ਸ਼ੁਰੂ ਕਰਨਾ ਚਾਹੀਦਾ ਇਸੇ ਤਰ੍ਹਾਂ ਜਿਹੜੀ ਕਿਸੇ ਨੂੰ ਕੈਂਸਰ ਹੋ ਗਿਆ ਕਿਸੇ ਦਾ ਐਕਸੀਡੈਂਟ ਹੋ ਗਿਆ ਪਾਸਾ ਮਾਰਿਆ ਗਿਆ ਲਕਬਾ ਹੋ ਗਿਆ ਉਹਨੂੰ ਪੇਲੀਏਟਿਵ ਕੇਅਰ ਕਹਿੰਦੇ ਆ ਉਹਦੇ ਵਾਸਤੇ ਵੀ ਜਿਹੜਾ ਹੈਗਾ ਵੀ ਉਹਨੂੰ ਬਿਮਾਰੀ ਨੇ ਠੀਕ ਨਹੀਂ ਹੋਣਾ ਬਟ ਉਸ ਬੰਦੇ ਦੀ ਜਿਹੜੀ ਕੁਆਲਿਟੀ ਆਫ ਲਾਈਫ ਹੈ ਉਹ ਬਿਹਤਰ ਕੀਤੀ ਜਾ ਸਕਦੀ ਹੈ ਇਸੇ ਤਰ੍ਹਾਂ ਜਿਹੜੇ ਬਜ਼ੁਰਗ ਹੁੰਦੇ ਆ ਜਿਵੇਂ ਬੱਚਿਆਂ ਦੇ ਵਿੱਚ ਪੀਡੀਆਟ੍ਰਿਕਸ ਹੁੰਦਾ ਵੱਡਿਆਂ ਦੇ ਵਿੱਚ ਜੈਰੀਆਟ੍ਰਿਕਸ ਸੋ ਸਪੈਸ਼ਲਾਈਜ਼ਡ ਕੋਰਸਸ ਸੇ ਸ਼ੁਰੂ ਕਰਨੇ ਆ ਉਹਦੇ ਵਾਸਤੇ ਸਾਨੂੰ ਸੈਂਟਰਲ ਦੇ ਫੰਡਿੰਗ ਦੀ ਲੋੜ ਹੈ ਇਸ ਤੋਂ ਸਵਾਇ ਉਹਨਾਂ ਨੇ ਖੁਦ ਹੀ ਕਿਹਾ ਕਿ ਅਸੀਂ ਜਿਹੜੇ ਤੁਹਾਡੇ ਜੋ ਜਸਤੀ ਚੋੜਦਾ ਇਹਨਾਂ ਨੇ ਮਤਲਬ ਹੀ ਵਾਸ ਹਾਂ ਦੀ ਐਪਰੀਸ਼ੀਏਟ ਆਪ ਸਾਡਾ ਪਟਿਆਲ ਸਪੈਸ਼ਲਟੀ ਜਿਹੜਾ ਹੈਗਾ ਉਹ ਵਿੰਗ ਹੈਗਾ ਅੰਮ੍ਰਿਤਸਰ ਚ ਹੈਗਾ ਫਰੀਦਕੋਟ ਚ ਹੈਗਾ ਉਹਨਾਂ ਦੇ ਵਿੱਚ ਵੀ ਉਹ ਸਟੇਟ ਦੀ ਜਿਹੜੀ ਹੈਂਡਹੋਲਡਿੰਗ ਕਰਨਗੇ ਉਹਦੇ ਵਿੱਚ ਵੀ ਸਾਡੀ ਮਦਦ ਕਰਨਗੇ ਪਿੱਛੇ ਜੋ ਪਹਿਲਾਂ ਟੀਵੀ ਦੀਆਂ ਬਿਮਾਰੀਆਂ ਦੀ ਜਿਹੜੀ ਹੈਗੀ ਆ ਉਹ ਮੈਡੀਸਨ ਦੀ ਸ਼ਾਰਟੇਜ ਆਈ ਸੀ ਜਿਹੜੀ ਕੰਪਨੀ ਸਪਲਾਈ ਕਰਦੀ ਸੀ ਪਿੱਛੋਂ ਚਾਈਨਾ ਤੋਂ ਨਾ ਤੋਂ ਮਰਣਗੇ ਜਿੰਨੇ ਸਾਡੇ ਐਨ ਐਚ ਐਮ ਦਾ ਜਿਹੜਾ ਵੀ ਜਿੰਨੇ ਵੀ ਸਾਡੇ ਆਪਸ ਵਿੱਚ ਇਸ਼ੂ ਆ ਗਿਆ ਉਹਨਾਂ ਨੂੰ ਸੌਲਟ ਆਊਟ ਕਰਕੇ ਤੇ ਉਹਨਾਂ ਨੇ ਇਸ ਗੱਲ ਨੂੰ ਵੀ ਕਨਸੀਡ ਕੀਤਾ ਕਿ ਅਸੀਂ ਇਧਰੋਂ ਇੰਸਟਾਲਮੈਂਟ ਸ਼ੁਰੂ ਕਰ ਦਾਂਗੇ ਤੁਸੀਂ ਉਧਰੋਂ ਆਪਣਾ ਜਿਹੜਾ ਹੈਗਾ ਉਹ ਆਪਣਾ ਸ਼ੁਰੂ ਕਰ ਦੇਣਾ ਜਿਹੜਾ ਤੁਹਾਡਾ ਪਾਰਟ ਆ ਤੇ ਦੂਜਾ ਇਹਦੇ ਵਿੱਚ ਮੇਨ ਇਹ ਸੀਗਾ ਕਿ ਜਿਹੜਾ ਉਹਦੇ ਵਿੱਚ ਜਿਹੜੇ ਸੈਂਟਰਲੀ ਫੰਡਡ ਸਕੀਮ ਚ ਬੇਸਿਕਲੀ ਜੇ ਮੈਂ ਐਨਐਚਐਮ ਦੀ ਗੱਲ ਕਰਾਂ 6040 ਆ ਸੋ ਉਹਨਾਂ ਨੇ ਇਸ ਗੱਲ ਦਾ ਵੀ ਉਹਨਾਂ ਨੇ ਅਪਰੀਸ਼ੀਏਟ ਕੀਤਾ ਕਿ ਹਾਂ ਵੀ ਇਹਦੇ ਸਟੇਟ ਦਾ ਵੀ ਕੁਝ ਸ਼ੇਅਰ ਹੋਣਾ ਚਾਹੀਦਾ ਸੋ ਇਹਦੇ ਚ ਕੋ ਬ੍ਰਾਂਡਿੰਗ ਜਿਹੜੀ ਹੈਗੀ ਆ ਵੀ ਉਹ ਵੀ ਅਸੀਂ ਮਤਲਬ ਵੀ ਆਵੇ ਓਪਨ ਮਾਈਂਡ ਆ ਕੇ ਠੀਕ ਹੈ ਸਟੇਟ ਵੀ ਆਪਣੀ ਬ੍ਰਾਂਡਿੰਗ ਕਰ ਲਵੇ ਤੇ ਸੈਂਟਰ ਦੇ ਵੀ ਹੋਵੇ ਦੋਨਾਂ ਦੀ ਹੋ ਜਾਣੀ ਚਾਹੀਦੀ ਆ ਕੋਈ ਅਰਚ ਨਹੀਂ ਆ ਸੋ ਹੀ ਵਾਸ ਅਪਰੀਸ਼ੀਏਟਿਵ ਜਿਹੜੀਆਂ ਸਾਡੀਆਂ ਜਿਹੜੇ ਸਾਡੇ ਕੰਸਰਨ ਸੀਗੇ ਸੋ ਆਮ ਬਰੀ ਹੈਪੀ ਕਿ देयर इज ਅ ਜਿਵੇਂ ਪੱਨਾਂ ਨਾਲੋਂ ਇੱਕ ਫਰਕ ਹੈ ਕਿ ਜੋ ਕਿ ਸਾਡੇ ਮਿਨਿਸਟਰ ਉਹਨਾਂ ਦੇ ਮਾਚਲ ਤੋਂ ਆਗੇ ਖੋਦ ਬਟ ਉਹਨਾਂ ਦੇ ਪੰਜਾਬ ਚ ਬਹੁਤ ਉਹਨਾਂ ਦੇ ਨੇੜੇ ਦੇ ਰਿਸ਼ਤੇਦਾਰ ਸਾਰਾ ਉਹਨਾਂ ਦਾ ਸਾਰਾ ਸੱਭਿਆਚਾਰ ਨੂੰ ਕਲਚਰ ਨੂੰ ਸਮਝਦੇ ਆ ਤੇ ਇੱਕ ਬਹੁਤ ਹੀ ਇੱਕ ਅੱਛੀ ਸ਼ੁਰੂਆਤ ਹੋਈ ਹੈ ਤੇ ਆ ਵੀ ਆਰ ਵੈਰੀ ਹੋਪਫੁਲ ਕਿ ਆਉਣ ਵਾਲੇ 15 20 ਦਿਨ ਮਹੀਨੇ ਚ ਦੋ ਮਹੀਨੇ ਦੀਆਂ ਮੀਟਿੰਗਸ ਕਰਕੇ ਅਸੀਂ ਸਾਰੇ ਜਿੰਨੇ ਵੀ ਆਗੇ ਸਾਡੇ ਲਾਰਨ ਆਊਟ ਕਰਕੇ ਫੰਡਸ ਵੀ ਸ਼ੁਰੂ ਹੋ ਜਾਣਗੇ ਔਰ ਨਵੇਂ ਜਿਹੜੇ ਪ੍ਰੋਜੈਕਟਸ ਆ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੇ ਜਿਹੜੇ ਆ ਗਏ ਉਹ ਅਸੀਂ ਲੈ ਕੇ ਆਵਾਂਗੇ ਅਸਲ ਵਿੱਚ ਉਹ ਫੰਡ ਕਿੰਨਾ ਜਿਹੜਾ ਇਹ ਜਿਹੜਾ ਐਨ ਐਚ ਐਮ ਦਾ ਹੈਗਾ ਉਹ ਹੁਣ 1100 ਕਰੋੜ ਤੋਂ ਥੋੜਾ ਜਿਹਾ ਉੱਪਰ ਹੋ ਚੁੱਕਿਆ ਜਿਹੜਾ ਸਟੇਟ ਹੈਲਥ ਜੀਸੀ ਜਿਹੜਾ ਇੰਸ਼ੋਰੈਂਸ ਵਾਲਾ ਹੈਗਾ ਉਹ ਵੀ ਸਭ ਕੁ 200 ਕਰੋੜ ਦੇ ਨੇੜੇ ਚੜਿਆ ਹੈਗਾ ਤੇ ਬਾਕੀ ਜੋ ਸਾਡੇ ਕੋਲੇ ਡਿਫਰੈਂਟ ਪ੍ਰੋਜੈਕਟਸ ਆਣਗੇ ਉਹਦੇ ਵਿੱਚ ਵੀ ਹੋਏਗਾ ਜੀ ਨਵੇਂ ਇੰਸਟੀਚੂਟਸ ਆਣਗੇ ਆ ਉਹਦੇ ਨਾਲ ਡਵੈਲਪਮੈਂਟ ਵੀ ਹੋਏਗੀ ਲੋਕਾਂ ਨੂੰ ਬੈਨੀਫਿਟ ਮਿਲੇਗਾ ਜੇ ਸੁਪਰ ਸਪੈਸ਼ਲਟੀ ਵਿੰਗ ਦੇ ਵਿੱਚ ਜਾਂ ਜਿਹੜੇ ਕ੍ਰਿਟੀਕਲ ਕੇਅਰ ਦੇ ਵਿੱਚ ਆਲਰੇਡੀ ਸਾਨੂੰ ਉਹ ਕਰ ਰਹੇ ਆ ਐਮਸੀਐਚ ਦੇ ਵਿੱਚ ਕਰ ਰਹੇ ਆ ਬਟ ਸੁਪਰ ਸਪੈਸ਼ਲਟੀ ਵਿੰਗਸ ਦੇ ਵਿੱਚ ਵੀ ਕਰਨਗੇ ਸੋ ਅਸੀਂ ਹੋਰ ਜ਼ਿਆਦਾ ਕੋਲੈਬੋਰੇਸ਼ਨ ਜਿਹੜੀ ਹੈਗੀ ਆ ਉਹ ਮੈਡੀਕਲ ਟੀਚਰਸ ਦੀ ਟ੍ਰੇਨਿੰਗ ਵਾਸਤੇ ਸੁਪਰ ਸਪੈਸ਼ਲਟੀ ਵਿੰਗ ਵਾਸਤੇ ਤੇ ਉਹ ਸਾਡੀ ਕੋਲੈਬੋਰੇਸ਼ਨ ਵੀ ਕਰਨਗੇ ਸਾਨੂੰ ਟੈਕਨੀਕਲ ਨੋ ਹਾਊ ਵੀ ਦੇਣਗੇ ਔਰ ਫੰਡਸ ਵੀ ਦੇਣਗੇ ਉਹਦੇ ਵਾਸ ਇਕਦਮ ਪਛੇਜੇ ਮਾਲਯੋਗ ਸਕ੍ਰੀਨ ਕੋਰਟ ਦੀਆਂ ਜੋ ਗਾਈਡਲਾਈਨਸ ਐ ਉਹ ਵੀ ਅਸੀਂ ਉਹਨਾਂ ਨੂੰ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਜਿਹੜੀਆਂ ਸਕ੍ਰੀਨ ਕੋਰਟ ਦੀਆਂ ਗਾਈਡਲਾਈਨਸ ਐ ਚਾਹੀ ਉਹਦੇ ਵਿੱਚ ਸੀਸੀਟੀਵੀ ਕੈਮਰਾਸ ਲਗਾਣੇ ਆ ਜਾਂ ਉਹਦੇ ਵਿੱਚ ਲਾਈਟਸ ਦਾ ਕਰਨਾ ਬੱਚਿਆਂ ਨੂੰ ਅਸੀਂ ਜਿਹੜਾ ਹੈਗਾ ਹੋਸਟਲ ਤੋਂ ਜਾਂ ਖਾਸ ਕਰਕੇ ਗਰਲਸ ਵਾਸਤੇ ਅਸੀਂ ਜਿਹੜਾ ਹੈਗਾ ਅਸੀਂ ਉਹਨਾਂ ਨੂੰ ਗੋਲਫ ਕਾਰਟਾਂ ਕੋਈ ਜਿਹੜਾ ਹੈਗਾ ਈ ਰਿਕਸ਼ਾ ਦੇ ਰਹੇ ਆ ਉਹਨਾਂ ਨੂੰ ਆਪਣੇ ਸਿਕਿਉਰਿਟੀ ਗਾਰਡਸ ਜ਼ਿਆਦਾ ਡਿਪਲੋਏ ਕਰਨੇ ਆ ਫੀਓ ਦੇ ਵਾਸਤੇ ਸਟੇਟਸ ਵਾਸਤੇ ਕਾਫੀ ਜਿਆਦਾ ਆਲ ਆਫ ਸੱਡਨ ਇੱਕ ਬਰਡਨ ਹੈ ਆਲਰੇਡੀ ਸਟੇਟਸ ਓਵਰ ਬਰਡਨਡ ਹੈ ਤੋਂ ਉਹਦੇ ਵਿੱਚ ਵੀ ਉਹਨਾਂ ਨੇ ਹੀ ਵਾਸ ਹੀ ਹੈਜ਼ ਅ ਓਪਨ ਮਾਈਂਡ ਕਿ ਅਸੀਂ ਫੜੀ ਇਹਦੇ ਵਿੱਚ ਵੀ ਅਸੀਂ ਵੱਤਵਾਦ ਮਦਦ ਕਰਾਂਗੇ ਜੋ ਵੀ ਅਸੀਂ ਕਰ ਸਕਦੇ ਹਾਂ ਕੋਈ ਕੋਈ ਇਸ ਤਰ੍ਹਾਂ ਦਾ ਕੋਈ ਇਸ਼ੂ ਨਹੀਂ ਹੈ ਵੀ ਵੀਰ ਵਰਕ ਟੂਗੇਦਰ ਐਂਡ ਆਈ ਮਸਟ ਅਪਰੀਸ਼ੀਏਟ ਕਿ ਜਿਹੜਾ ਹੈ ਸਿਹਤ ਦਾ ਇਸ਼ੂ ਇਟ ਸ਼ੁਡ ਬੀ ਕੈਪਟ ਅਬੋਵ ਪੋਲਿਟਿਕਸ ਇਹ ਉਹਨਾਂ ਦਾ ਐਟੀਟਿਊਡ ਬਿਲਕੁਲ ਛੜ ਨਾਲ ਮੇਲ ਖਾਂਦਾ ਸੀ ਇਹਦੇ ਵਾਸਤੇ ਇੰਦਰ ਤੱਕ ਉਹ ਫੰਡ ਅਗੇ ਦਰਜ ਕਰਨਾ ਉਹਨਾਂ ਨੇ ਸਾਡੀ ਮੀਟਿੰਗ ਕਰਤੀ ਹੈ ਜੀ ਮੀਟਿੰਗ ਸਾਡੀ ਅਫਸਰਾਂ ਦੀ ਮੀਟਿੰਗ ਅਸੀਂ ਅਗਲੇ ਹਫਤੇ 15 ਦਿਨਾਂ ਵਿੱਚ ਬਣਾ ਕੇ ਜਿਹੜੇ ਸਾਰੇ ਪ੍ਰੋਜੈਕਟ ਆ ਉਹ ਵੀ ਅਸੀਂ ਸਬਮਿਟ ਕਰਾਂਗੇ ਤੇ ਮੈਨੂੰ ਲੱਗਦਾ ਵੀ ਇੱਕ ਦੋ ਮਤਲਬ ਮਹੀਨੇ ਮਹੀਨੇ ਦੇ ਵਿੱਚ ਤਕਰੀਬਨ 3 ਮਹੀਨੇ ਦੇ ਵਿੱਚ ਪਲਾਨ ਸ਼ੁਰੂ ਹੋ ਜਾਣਗੇ ਦੇ ਵਿਲ ਸਟਾਰਟ ਗਿਵਿੰਗ ਅਨ ਇਨਸਟਾਲਮੈਂਟਸ ਉਦੋਂ ਅਸੀਂ ਜਿਹੜਾ ਹੈਗਾ ਜੋ ਉਹਨਾਂ ਦੇ ਇਸ਼ੂਸ ਹੈਗੇ ਅਸੀਂ ਉਹ ਬ੍ਰਾਂਡਿੰਗ ਸ਼ੁਰੂ ਕਰਦਾਂਗੇ ਆਪਸ ਵਿੱਚ ਮਿਲ ਕੇ ਅਸੀਂ ਜਿਹੜਾ ਹੈਗਾ ਸਟੇਟ ਦੀ ਕੋ-ਬ੍ਰਾਂਡਿੰਗ ਹੋ ਜਾਏਗੀ ਸੋ ਸਾਰੇ ਜਿਹੜੇ ਕੰਸਰਨ ਸੀਗੇ ਜਿਹੜਾ ਡਾਇਲੌਗ ਇਸ ਸਾਰੀ ਗੁੱਡ ਨਿਊ ਬਿਗਨਿੰਗਸ ਬ੍ਰਾਂਡਿੰਗ ਨਾਲ ਜੁੜਾ ਇਸ਼ੂ ਹੈ ਆਮ ਆਦਮੀ ਕ੍ਰੀਮ ਪੰਜਾਬ ਦੇ ਨਾਮ ਹੈ ਕੀ ਨਾਮ ਬਦਲਿਆ ਜਾਗਾ ਜੀ ਇਹਦੇ ਦੇਖੋ ਅਜੇ ਅਸੀਂ ਬ੍ਰੌਡਲੀ ਵੀ ਹੈਵ ਐਗਰੀਡ ਇਨ ਪ੍ਰਿੰਸੀਪਲ ਐਗਰੀਮੈਂਟ ਹੈ ਕਿ ਕੋ-ਬ੍ਰਾਂਡਿੰਗ ਹੋਣੀ ਚਾਹੀਦੀ ਹੈ ਕਿਉਂਕਿ ਦੋਨਾਂ ਦੀ ਫੰਡਿੰਗ ਹੈ ਲੈਂਡ ਸਟੇਟ ਦੀ ਹੈ ਤੇ ਜਿਹੜੀ ਬਿਲਡਿੰਗ ਬਣੀ ਹੋਈ ਉਹ ਵੀ ਸਟੇਟ ਦੀ ਹੈ ਤੇ ਇਹ ਜਿਹੜਾ ਹੈਗਾ ਦਿਸ ਇਜ਼ ਲਿミਟਡ ਟੂ ਓਨਲੀ ਜਿਹੜਾ ਜਿੱਥੇ ਸੈਕਟਰ ਦੀ ਫੰਡਿੰਗ ਹੈਗੀ ਉਹ ਉਹਦੇ ਤੇ ਲਿミਟਡ ਹੈ ਜਿਵੇਂ ਤੁਹਾਨੂੰ ਪਤਾ ਹੈਗਾ ਕਿ ਜਿਹੜੇ ਸਾਡੇ ਆਮ ਆਦਮੀ ਕਲਿੱਟੇ ਬਹੁਤ سارے ਜਿਹੜੇ ਸੀਗੇ ਸਾਡੇ ਉਹ ਗਵਰਨਮੈਂਟ ਦੀਆਂ ਬਿਲਡਿੰਗਸ ਦੇ ਵਿੱਚ ਨਹੀਂ ਆ ਜਾਂ ਅਸੀਂ ਪੋਰਟਾ ਕਮਨ ਬਣਾਇਆ ਜਾਂ ਜਿਹੜੇ ਤੁਹਾਡੇ ਪਹਿਲਾਂ ਸੁਵਿਧਾ ਕੇਂਦਰਾਂ ਨੇ ਪਿੰਡਾਂ 'ਚ ਬਣਾਏ ਹੋਏ ਉਹਦੀਆਂ ਬਿਲਡਿੰਗਾਂ ਅਬਾਂਡਨਟ ਪਈਆਂ ਸੀ ਉਹਨਾਂ ਦੇ ਵਿੱਚ ਬਹੁਤ ਸਾਰੇ ਸਾਨੂੰ ਐਨਆਰਆਈਸ ਨੇ ਡੋਨੇਟ ਕੀਤੇ ਆ ਬਹੁਤ ਸਾਰੇ ਲੋਕਾਂ ਨੇ ਮੈਂ ਵੀ ਆਪਣਾ ਜਿਹੜਾ ਇਨਸੈਸਟਰਲ ਹੋਮ ਨਾਲ ਡੋਨੇਟ ਕੀਤਾ ਸੋ ਇਦਾਂ ਵੀ ਲੋਕਾਂ ਨੇ ਸਾਨੂੰ ਬਣਾ ਕੇ ਵੀ ਦਿੱਤੇ ਆ ਕੋ ਉਹਨਾਂ ਨੇ ਜਿਹੜੇ ਐਨਆਰਆਈਜ਼ ਨੇ ਬਣਾਏ ਹੋਏ ਸੀ ਬਟ ਉਹ ਬਣਾ ਤਾਂ ਲੈਂਦੇ ਆ ਬਹੁਤ سارے ਐਨਜੀਓਜ਼ ਉਹਨਾਂ ਨੇ ਕਿਹਾ ਸੀ ਬਣਾ ਦਿੰਨੇ ਆ ਪਰ ਅਸੀਂ ਚਲਾ ਨਹੀਂ ਸਕਦੇ ਸੋ ਉਹ ਵੀ ਆ ਗਿਆ ਉਹਨਾਂ ਦੇ ਵਿੱਚ ਉਹ ਸਾਡਾ ਐਜ਼ ਇਟ ਇਜ਼ ਰਹੇਗਾ ਉਹਦੇ ਵਿੱਚ ਉਹ ਜਿਹੜੇ ਸਟੇਟ ਪ੍ਰੋਜੈਕਟ ਆ ਉਹ ਐਜ਼ ਇਟ ਇਜ਼ ਰਹਿਣਗੇ ਉਹਦੇ ਵਿੱਚ ਕੋਈ ਨਹੀਂ ਹੈ ਜਿਹੜੇ ਸਾਡੇ ਸਰਕਾਰੀ ਹਸਪਤਾਲਾਂ 'ਚ ਖੁੱਲੇ ਸਿਰਫ 400 ਉਹਨਾਂ ਦੇ ਵਿੱਚੋਂ ਆਲਰੇਡੀ ਇਹ ਜਿਹੜੇ 870 ਹੋ ਚੁੱਕੇ ਆ ਸੋ ਮжоਰਿਟੀ ਜਿਹੜੇ ਹੈਗੇ ਆ ਉਸ ਤੋਂ ਬਾਹਰ ਹੈਗੇ ਆ ਜਿਹੜੇ ਜਿਨ੍ਹਾਂ ਦੇ ਵਿੱਚ ਐਨ ਐਚ ਐਮ ਦੀ ਫੰਡਿੰਗ ਆ ਉਹਦੇ ਵਿੱਚ ਕੋਆਪਰੇਟ ਨੇ ਕਰਾ ਦਿੱਤੀ ਨੀ ਨਾਮ ਨਹੀਂ ਚੇਂਜ ਹੋਏਗਾ ਜਿਵੇਂ ਸਾਡਾ ਸਟੇਟ ਦਾ ਜਿਵੇਂ ਉਹਨਾਂ ਦਾ ਹੋ ਗਿਆ ਨਹੀਂ ਕਿੰਨੇ ਤੇਰੇ ਕਿ ਨਹੀਂ ਨਹੀਂ ਉਹਦੇ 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 ਵਿੱਚ ਮੈਂ ਅਜੇ ਮੈਂ ਉਹਦੇ ਡਿਟੇਲ ਚ ਨਹੀਂ ਜਾਣਾ ਚਾਹੁੰਦਾ ਉਹਨਾਂ ਨੇ ਸਾਡਾ ਥਿਊ ਪੁਆਇੰਟ ਸਮਝਿਆ ਮੈਂ ਉਹਨਾਂ ਨੂੰ ਐਕਸਪਲੇਨ ਕੀਤਾ ਕਿ ਸਟੇਟ ਦੇ ਵਿੱਚ ਪੰਜਾਬ ਦਾ ਜੋ ਕਲਚਰ ਹੈ ਜਿਸ ਤਰ੍ਹਾਂ ਤੁਸੀਂ ਦੇਖਦੇ ਹੋਗੇ ਪਹਿਲਾਂ ਹਾਈਵੇਜ਼ ਦੇ ਉੱਤੇ ਜੋ ਵੀ ਲਿਖਿਆ ਹੋਇਆ ਸੀ ਉਹਦੇ ਹਿੰਦੀ ਚਾ ਦੂਜਾ ਕੋਈ ਕੱਲ ਨੂੰ ਕੋਈ ਇਸ਼ੂ ਨਾ ਬਣੇ ਐਂਡ ਹੀ ਹੀ ਵਾਸ ਐਪਰੀਸ਼ੀਏਟਿਵ ਆਫ ਥੈਟ ਅਜੇ ਮੈਂ ਉਹਦੀ ਆਈ ਡੋਨਟ ਵਾਂਟ ਟੂ ਡਿਸਕਸ ði ਡੀਟੇਲਸ ਬਟ ਵੀ ਹੈਵ ਐਗਰੀਡ ਇਨ ਪ੍ਰਿੰਸੀਪਲ ਕਿ ਕੋਈ ਦਿੱਕਤ ਨਹੀਂ ਆਣੀ ਚਾਹੀਦੀ ਸਮੋਥ ਰਨਿੰਗ ਹੋਣੀ ਚਾਹੀਦੀ ਹੈ ਕਹਿੰਦੇ ਆ ਨਾ ਵਾਟਸ ਨੇ ਨੇਮ ਤੇ ਉਹਦੇ ਸਾਡਾ ਜਿਹੜਾ ਫੋਕਸ ਹੈ ਉਹ ਹੈਗਾ ਕਿ ਲੋਕਾਂ ਨੂੰ ਸਰਵਿਸਿਜ਼ ਮਿਲਣੀਆਂ ਚਾਹੀਦੀਆਂ ਸੋ ਇਹ ਸਭ ਤੋਂ ਵੱਡੀ ਗੱਲ ਸੀ ਉਹਨਾਂ ਨੇ ਕਿਹਾ ਵੀ ਲੋਕਾਂ ਨੂੰ ਜਿਹੜੀ ਸਹੂਲਤ ਮਿਲਣੀ ਚਾਹੀਦੀ ਆ ਤੇ ਨਾਮ ਦੇ ਵਿੱਚ ਆਪਾਂ ਨੂੰ ਜੇ ਕੋਈ ਥੋੜਾ ਮੋਟਾ ਉਹਨੂੰ ਟਵੀਕ ਕਰਨਾ ਪੈਂਦਾ ਤੇ ਕੋਈ ਕਰਨੀ ਉਹਦੇ ਨਾਲ ਕੋਈ ਐਡੀ ਕਰਨੀ ਆ ਆਈ ਥਿੰਕ ਇਹ ਬਹੁਤ ਪੋਜ਼ਿਟਿਵ ਨਹੀਂ ਉਹ ਵੱਡਾ ਇਸ਼ੂ ਦੇਖੋ ਵੱਡਾ ਮੈਂ ਦੱਸਦਾ ਜੀ ਵੱਡਾ ਇਸ਼ੂ ਕਿਸ ਤਰ੍ਹਾਂ ਹੁੰਦਾ ਵੱਡਾ ਇਸ਼ੂ ਕੁਝ ਤਾਂ ਜਿਹੜਾ ਜਿਹੜਾ ਬੰਦਾ ਪੰਜਾਬੀ